ਸਰ ਜੀ, ਸਨੀ ਕੁਮਾਰ।
ਕੀ ਗੱਲ ਹੋਈ?
ਸਰ ਜੀ, ਰਾਤ ਬਾਰਾਂ ਵਜੇ ਵੀ ਉਹਨੇ ਮੈਨੂੰ ਆਪਣੇ ਦਿਨੇ ਸੁਣਾ ਦਿੱਤਾ ਵੀ ਮੈਂ ਤੈਨੂੰ ਮਿਲਣਾ। ਰਾਤ ਮੈਂ ਬਾਰਾਂ ਵਜੇ ਸੱਦ ਕੇ ਮੈਂ ਅੰਦਰ ਗਿਆ ਸਰ ਜੀ, ਉਹ ਆਪਣੇ ਨਾਲ ਸਾਰੇ ਜੀ ਇਕੱਠੇ ਕੀਤੇ ਤੇ ਆਪਣੇ ਘਰ ਵਾਲੇ ਨੇ, ਉਹਨਾਂ ਨੇ ਸਰ ਜੀ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਵੱਢ ਟੁੱਕ ਕੀਤੀ ਆਪਣੇ, ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਬਾਹਰ ਜਾ ਕੇ ਵੀ ਇਹਨੂੰ ਮੈਂ ਮਾਰ ਕੇ ਵੀ ਸੁੱਟਦਾ। ਬਾਰਾਂ ਵਜੇ ਦਾ ਸਰ ਜੀ ਉਹਨਾਂ ਨੇ ਵੱਢਿਆ, ਸੜਕ ਦੇ ਉੱਤੇ ਸੁੱਟ ਛੱਡਦਾ ਸੀ।
ਕੌਣ ਆ ਜਿਹਨੇ ਤੈਨੂੰ ਸੱਦਿਆ? ਤੇਰੀ ਕੀ ਲੱਗਦੀ?
ਸਰ ਜੀ, ਮੇਰੀ ਗਰਲਫ੍ਰੈਂਡ ਦੀ।
ਵਿਆਹੀ ਦੀ ਕੁਆਰੀ ਹੈ?
ਵਿਆਹੀ ਦੀ ਸਰ ਜੀ।
ਤਾਂ ਤੂੰ ਵਿਆਹ ਦਾ ਕੁਆਰਾ?
ਨਹੀਂ ਸਰ, ਮੈਂ ਕੁਆਰਾ ਹਾਂਜੀ।
ਤੂੰ ਮਿਲਣ ਗਿਆ ਸੀ ਉਹਨੂੰ?
ਹਾਂਜੀ ਸਰ।
ਕਿੰਨੇ ਵਜੇ?
ਸਰ ਜੀ, ਚੌਦਾਂ ਪੰਦਰਾਂ ਸਾਲ ਹੋ ਗਏ ਆ, ਸਾਰਿਆਂ ਨੂੰ ਪਤਾ ਪਿੰਡ 'ਚ ਵੀ ਇਹ, ਸਾਰਿਆਂ ਨੂੰ ਪਤਾ ਵੀ ਇਹ ਗੱਲਬਾਤ ਹੈ। ਉਹਨਾਂ ਨੂੰ ਆਪਣੇ ਨਿਆਣਿਆਂ ਤੱਕ ਦੱਸੇ ਦਾ ਉਹਨੇ।
ਕਿੰਨੇ ਬੱਚੇ ਨੇ?
ਸਰ ਜੀ, ਇਹ ਤਿੰਨ ਕੁੜੀ, ਦੋ ਕੁੜੀਆਂ, ਇੱਕ ਮੁੰਡਾ ਵਾ ਛੋਟਾ। ਉਹਨੇ ਸਰ ਜੀ, ਚੌਦਾਂ ਪੰਦਰਾਂ ਸਾਲ ਹੋ ਗਏ, ਤੁਹਾਨੂੰ ਪਤਾ ਮੈਂ ਵੀ ਇੰਨਾ ਕੰਮ ਕਰਦੇ, ਪੈਸੇ ਧੇਲੇ ਦੇਈਦੇ ਸੀ, ਸਭ ਕੁਝ ਦੇਈਦਾ ਸੀ।
ਫਿਰ ਵੀ ਤੂੰ ਉਹਨੂੰ ਮਿਲਣ ਗਿਆ?
ਚੌਦਾਂ ਪੰਦਰਾਂ ਸਾਲ ਉਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਆਪਣਾ ਘਰ ਆਪਣਾ ਵਸਾਲਾ, ਨਹੀਂ ਤੇ ਮੈਨੂੰ ਕੀ ਬੰਨੇ ਲੱਗਣ ਦੇ। ਠੀਕ ਹੈ ਸਰ, ਮੇਰਾ ਸਾਡੀ ਆਪਣੀ ਦੁਕਾਨ ਹੀ ਕਾਰਪੈਂਟਰ ਦੀ। ਭਰਾ ਮੇਰਾ ਹੀ ਗੱਲੋਂ ਲੜ ਕੇ ਸਰ ਜੀ ਉਹ ਵੀ ਚੱਲ ਗਿਆ ਹਿਮਾਚਲ, ਪੱਕਾ ਸੈੱਟ ਹੋ ਗਿਆ। ਨਾ ਮੇਰਾ ਕੋਈ ਮੰਮੀ ਡੈਡੀ, ਨਾ ਕੋਈ ਸਰ ਹੈ ਮੈਨੂੰ ਕੋਈ ਸੰਭਾਲਣ ਵਾਲਾ। ਮੈਂ ਕੱਲ੍ਹ ਦਾ ਪਿਆ ਵਾਂ।
ਰਾਤੀ ਕੀ ਗੱਲ ਰਾਤੀ ਕੀ ਗੱਲ ਹੋਈ?
ਹਾਂਜੀ। ਹਾਂਜੀ।
ਰਾਤੀ ਕੀ ਗੱਲ ਹੋਈ?
ਰਾਤੀ ਸਰ ਜੀ ਆਹੀ ਤੁਹਾਡੀ ਮੈਂ ਗੱਲ ਦੱਸੀ, ਇਹਨੇ ਬੁਲਾ ਕੇ ਵੀ ਇੱਦਾਂ ਦਾ ਘਰ ਵਾਲੇ ਨੇ ਉਸੇ ਜਦੋਂ ਮੈਂ ਅੰਦਰ ਗਿਆ ਨੇ ਬੁਲਾ ਕੇ ਤੇ ਉਹਦੇ ਘਰ ਵਾਲੇ ਨੇ ਆਪਣੇ ਭਰਾ ਨੂੰ ਆਵਾਜ਼ ਮਾਰ ਕੇ ਉਹਨਾਂ ਨੇ ਵੀ ਇੱਦਾਂ ਵੱਢ ਟੁੱਕ ਕੀਤੀ, ਦਾਤਰ ਦੂਤਰ ਮਾਰੇ ਸਾਰਿਆਂ ਨੇ ਆ ਕੇ ਦਾਤਰ। ਮੈਂ ਮੇਰੇ ਹੱਥ ਸਰ ਜੀ ਕੋਈ ਚੀਜ਼ ਨਹੀਂ, ਉੱਥੇ ਵੀਡੀਓ ਬਣੀ ਹੋਣੀ ਹੈ, ਮੇਰੇ ਹੱਥ ਕੋਈ ਨਹੀਂ। ਵੇਖਿਓ, ਤੁਹਾਨੂੰ ਵੀਡੀਓ ਆਪੇ ਲੱਭਣਾ।
ਕਿੰਨੇ ਜਾਣਿਆਂ ਨੇ ਤੈਨੂੰ ਵੱਢਿਆ?
ਕਿੰਨੇ ਜਣੇ ਸਰ ਜੀ? ਸੱਤ ਅੱਠ ਜਣੇ ਸੀ।
ਤੇ ਤੈਨੂੰ ਹਸਪੀਟਲ ਕੌਣ ਲੈ ਕੇ ਗਿਆ?
ਹਸਪੀਟਲ ਸਰ ਜੀ ਫਿਰ ਬਾਰਾਂ ਵਜੇ ਤੋਂ ਲੜਾਈ ਹੋਈ, ਬਾਰਾਂ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਮੈਂ ਵਿਲਦਾ ਰਿਹਾ ਉੱਥੇ, ਉਹਨਾਂ ਨੂੰ ਪਾਣੀ ਤੱਕ ਨਹੀਂ ਪੁੱਛਿਆ। ਫਿਰ ਜਦੋਂ ਸਾਡੇ ਪਿੰਡ ਦੇ ਜਦੋਂ ਵਿੱਚ ਕੋਈ ਕੋਈ ਆਇਆ ਤਾਂ ਸਰ ਜੀ ਜਦੋਂ ਉਹਨਾਂ ਨੇ ਫਿਰ ਸਾਈਡ 'ਚ ਜਿੱਥੇ ਮੈਂ ਲੰਮੇ ਪਿਆ ਸੀ ਸਰ ਜੀ, ਉੱਥੇ ਕੈਮਰੇ ਲੱਗੇ ਸੀ ਸਾਡੇ ਦੁਕਾਨ ਆ ਪਿੰਡ, ਉਹਨਾਂ ਨੇ ਦੁਕਾਨ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਮਾੜਾ ਜਿਹਾ ਸਾਈਡ ਸੂਟ ਜੇ ਕਰ, ਜਦੋਂ ਪਰੇ ਜਾਣਗੇ ਸਾਰੇ ਲੋਕ। ਉਹਨਾਂ ਸਰ ਜੀ ਕੋਸ਼ਿਸ਼ ਕੀਤੀ ਮਾਰਨ ਦੀ ਕਿ ਸਾਨੂੰ ਮਕਾਨਾਂ ਨੂੰ ਸਰ ਜੀ। ਉੱਥੇ ਕੈਮਰੇ ਵਿਆ ਸਰ ਜੀ, ਸਭ ਕੁਝ ਉੱਥੇ ਪਿਆ ਦਾ, ਉੱਥੇ ਇਕੱਠੇ ਹੋਏ ਦੇ।
ਤੈਨੂੰ ਹਸਪੀਟਲ ਕੌਣ ਲੈ ਕੇ ਆਇਆ?
ਸਰ ਜੀ, ਹਸਪੀਟਲ ਫਿਰ ਮੁਲਾਜ਼ਮ ਆਏ, ਉਹਨਾਂ ਨੇ ਉਹਨਾਂ ਨੂੰ ਹਾਂਜੀ ਸਰ ਜੀ, ਉਹ ਦੁਆਲੇ ਉਹਨਾਂ ਦੇ ਉਹਦੇ ਬੰਦੇ ਦੇ ਵੀ ਤੂੰ ਉਹਨੂੰ ਮਾਰਨਾ, ਆਪਣੇ ਉਹ ਮੁੰਡੇ ਦੀ ਹਾਲਤ ਵੇਖੀ ਕੀਤੀ ਦੀ ਆ, ਜੇ ਮਰ ਗਿਆ ਤੁਹਾਡੇ ਸਾਰਿਆਂ ਦਾ ਤੁਹਾਨੂੰ ਘਰਦਿਆਂ ਨੂੰ ਵੱਜਣਾ ਪੈਣਾ ਸਰ ਜੀ।
ਪੁਲਿਸ ਮੁਲਾਜ਼ਮ?
ਫਿਰ ਉਹ ਦੁਆਲੇ ਪਾਣੀ ਤੱਕ ਨਹੀਂ ਸਰ ਜੀ ਦਿੱਤਾ ਮੁਲਾਜ਼ਮਾਂ ਨੇ ਆ ਕੇ, ਉਹਦੇ ਦੁਆਲੇ ਹੋ ਕੇ ਪਾਣੀ ਉਹਨਾਂ ਕੋਲ ਸਰ ਜੀ ਬੋਤਲ ਮੰਗਾਈ।
ਇਹ ਜੀ ਰਾਤੀ ਇੱਕ ਦਰਖਾਸਤ ਆਈ ਸੀ ਲੇਟ ਨਾਈਟ ਵੀ ਕੋਈ ਬੰਦਾ ਅਣਪਛਾਤਾ ਕਿਸੇ ਦੇ ਘਰ ਆਣ ਪਿਆ ਤੇ ਜਦੋਂ ਉਹਨਾਂ ਨੇ ਉਹਨੂੰ ਅ, ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਉੱਠਿਆ ਪਰਿਵਾਰ, ਤੇ ਉਹ ਜਦੋਂ ਭੱਜਦੇ ਸਮੇਂ ਉਹਦੇ ਸੱਟਾਂ ਸੁੱਟਾਂ ਲੱਗੀਆਂ ਨੇ ਤੇ ਜਿਹਨੂੰ ਵੀ ਹਸਪਤਾਲ 'ਚ ਐਡਮਿਟ ਕਰਾਇਆ ਗਿਆ ਤੇ ਅੱਗੇ ਹੁਣ ਜਿਹੜੀ ਫਰਦਰ ਕਾਰਵਾਈ ਉਹ ਜਿਹੜਾ ਕੋਈ ਬਿਆਨ ਦੇਵੇਗਾ ਉਸ ਮੁਤਾਬਕ ਅਗਾਂਹ ਕੀਤੀ ਜਾਏਗੀ।